ਕੈਬਨਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ, ਪ੍ਰੈਸ ਕਾਨਫਰੰਸ ਦੇ ਵਿੱਚ ਅਹਿਮ ਮੁੱਦੇ ਤੇ ਕੀਤੀ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch ਤੇ ਗੱਲ ਕਰਾਂਗੇ ਕੈਬਨਟ ਮੰਤਰੀ ਬਰਿੰਦਰ ਗੋਇਲ ਦੀ, ਜਿਨ੍ਹਾਂ ਦੇ ਵੱਲੋਂ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਖਾਸ ਮੁੱਦੇ ਦੇ ਉੱਤੇ ਚਰਚਾ ਕੀਤੀ ਤੇ ਉਹਨਾਂ ਦੱਸਿਆ ਕਿ ਕਿਵੇਂ ਹਿਮਾਚਲ ਸਰਕਾਰ ਦੇ ਵੱਲੋਂ ਪੰਜ ਸੌ ਕਰੋੜ ਦਾ ਜਿਹੜਾ ਬੋਝ ਉਹ ਪਾਇਆ ਜਾ ਰਿਹਾ। ਇਸ ਦੇ ਚੱਲਦੇ ਬਰਿੰਦਰ ਗੋਇਲ ਨੇ ਇਹ ਵੀ ਗੱਲ ਕਹਿ ਦਿੱਤੀ ਹੈ ਕਿ ਜੇਕਰ ਇਸ ਦੇ ਉੱਤੇ ਕੋਈ ਵਿਚਾਰ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਅਦਾਲਤ ਦਾ ਰੁਖ ਕਰੇਗੀ। ਦੱਸ ਦਈਏ ਕਿ ਬੀਬੀਐਮ ਦੇ ਮੁੱਦੇ ਨੂੰ ਲੈ ਕੇ ਜਿਹੜਾ ਕਿ ਬਰਿੰਦਰ ਗੋਇਲ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਵੱਡੇ ਖੁਲਾਸੇ ਕੀਤੇ ਨੇ, ਆਓ ਸੁਣਦੇ ਹਾਂ।
ਬਿਨਾਂ ਕਿਸੇ ਮਤਲਬ ਤੋਂ ਤੇ ਬਿਨਾਂ ਕਿਸੇ ਕਾਰਨ ਤੋਂ ਜਿਹੜਾ ਪੰਜ ਸੌ ਕਰੋੜ ਰੁਪਏ ਦਾ ਬੋਝ ਹੈ ਜਿਹੜਾ ਉਹ ਬੀਬੀਐਮਬੀ ਤੇ ਪਾਇਆ, ਜਿਸ ਦਾ ਕੋਈ ਬੇਸ ਨਹੀਂ ਹੈ। ਸਮੇਂ-ਸਮੇਂ ਤੇ ਇਹ ਕਾਂਗਰਸ ਦੀ ਜਿਹੜੀ ਹਿਮਾਚਲ ਦੀ ਸਰਕਾਰ ਆ, ਇਹ ਇਸ ਤਰ੍ਹਾਂ ਦੀ ਧੱਕੇਸ਼ਾਹੀ ਕਰਦੀ ਰਹੀ ਹੈ। ਪਹਿਲਾਂ ਇਹਨਾਂ ਨੇ ਵਾਟਰ ਸੈਸ ਲਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜੀ ਚੈਲੰਜ ਹੋਈ ਤੇ ਉਹ ਫੈਸਲਾ ਸੀ ਜਿਹੜਾ ਉਹ ਰੱਦ ਹੋਇਆ। ਹੁਣ ਵਾਟਰ ਸੈਸ ਦੀ ਗੱਲ ਛੱਡ ਕੇ ਹੁਣ ਇੱਧਰਲੇ ਪਾਸੇ ਨੂੰ ਆ ਗਏ। ਪਤਾ ਨਹੀਂ ਕਿਹੜਾ ਕਾਨੂੰਨ ਕੱਢਿਆ, ਕਿੱਥੋਂ ਦੀ ਗੱਲ ਚੱਕੀ ਆ। ਤੇ ਜਿਹੜਾ ਸਾਰਾ ਨੰਗਲ ਡੈਮ ਦਾ ਸੀ, ਸਾਰੀ ਜ਼ਮੀਨ, ਸਾਰੀ ਮਸ਼ੀਨਰੀ, ਸਾਰਾ ਕੁਝ ਇਕੱਠਾ ਕਰਕੇ ਕੀਮਤਾਂ ਆਪੇ ਕੀਮਤਾਂ ਅਸੈਸ ਕਰ ਲਈਆਂ ਤੇ ਉਹਦੀ ਅਸੈਸਮੈਂਟ ਕਰਕੇ ਤੇ ਜਿਹੜੀ ਸਾਡੇ ਲਵੇ ਜਾਣਕਾਰੀ ਹੈ ਕਿ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਮੈਂ ਤੇ ਚਾਰ ਪਰਸੈਂਟ ਟੈਕਸ ਲਾਉਣਾ ਸੀ, ਪਰ ਮੈਂ ਕਿਸੇ ਕਾਰਨ ਦੋ ਪਰਸੈਂਟ ਟੈਕਸ ਲਾ ਰਿਹਾ ਹਲੇ ਫਿਲਹਾਲ। ਤੇ ਜਿਹੜਾ ਬਣਾ ਕੇ ਇਹਨਾਂ ਨੇ ਪੰਜ ਸੌ ਕਰੋੜ ਰੁਪਏ ਦਾ ਬੀਬੀਐਮਬੀ ਨੂੰ ਕਹਿਤਾ ਕਿ ਇਹ ਸਾਡਾ ਜਿਹੜਾ ਟੈਕਸ ਹੈ ਬੰਦ, ਤੇ ਇਸ ਟੈਕਸ ਦੀ ਜਿਹੜੀ ਅਮਾਉਂਟ ਹੈ ਬੀਬੀਐਮਬੀ ਦੇ ਪੂਰੇ ਬਜਟ ਤੋਂ, ਮਤਲਬ ਕਹਿਣ ਦਾ ਕਿ ਵੀਹ ਪਰਸੈਂਟ ਬੀਬੀਐਮਬੀ ਦਾ ਬਜਟ ਹੈ ਜਿਹੜਾ ਇਹ ਇਹਨਾਂ ਨੇ ਵਧਾਤਾ ਉਹ। ਤੇ ਇਸ ਦੇ ਲਈ ਕਿਉਂਕਿ ਪੰਜਾਬ ਜਿਹੜਾ ਹੈ ਇਹ ਵੱਡਾ ਹਿੱਸੇਦਾਰ ਹੈ ਤੇ ਬੋਝ ਵੀ ਸਾਡੇ ਦੀ ਸਭ ਤੋਂ ਵੱਧ ਪੈਣਾ ਹੈ। ਸੋ ਬੀਬੀਐਮਬੀ ਨੂੰ ਅਸੀਂ ਲਿਖਿਆ ਕਿ ਇਹ ਬਿਲਕੁਲ ਗੈਰ ਕਾਨੂੰਨੀ ਹੈ, ਇਹ ਕੋਈ ਇਹਨਾਂ ਦਾ ਅਧਿਕਾਰ ਨਹੀਂ ਹੈ ਲਾਉਣ ਦਾ। ਸੋ ਹੁਣ ਬੀਬੀਐਮਬੀ ਨੇ ਅੱਗੇ ਪਰਸਿਊ ਵੀ ਕਰਨਾ ਹੈ ਤੇ ਅਸੀਂ ਇਹਦੇ ਲਈ ਕੋਰਟ ਦੇ ਵਿੱਚ ਵੀ ਜਾਵਾਂਗੇ, ਹਰ ਤਰ੍ਹਾਂ ਦਾ ਜੋ ਹੈ ਅਸੀਂ ਰੈਮੇਡੀ ਹੈ ਉਹ ਅਵੇਲ ਕਰਾਂਗੇ। ਬਾਕੀ ਕਾਂਗਰਸ ਹਮੇਸ਼ਾ ਪੰਜਾਬ ਦੇ ਨਾਲ ਧੱਕੇ ਹੋਏ ਨੇ। ਜੇ ਪੰਜਾਬ ਦੇ ਮੈਂ ਪਾਣੀਆਂ ਦੀ ਗੱਲ ਕਰ ਲਾਂ, ਜਦੋਂ ਕੇਂਦਰ ਦੇ ਵਿੱਚ ਕਾਂਗਰਸ ਦੀਆਂ ਸਰਕਾਰਾਂ ਸੀ ਉਸ ਸਮੇਂ ਪੰਜਾਬ ਦੇ ਪਾਣੀ ਖੋਹੇ ਗਏ, ਪੰਜਾਬ ਦੇ ਨਾਲ ਧੱਕੇ ਕੀਤੇ ਗਏ, ਤੇ ਅੱਜ ਫੇਰ ਉਹੀ ਚਿਹਰਾ ਜਿਹੜਾ ਕਾਂਗਰਸ ਦਾ ਉਹ ਸਾਹਮਣੇ ਆਇਆ। ਤੇ ਮੈਨੂੰ ਦੁੱਖ ਇਸ ਚੀਜ਼ ਦਾ ਵੀ ਹੈ ਕਿ ਪੰਜਾਬ ਦੇ ਜਿਹੜੇ ਕਾਂਗਰਸ ਦੇ ਲੀਡਰਾਂ ਨੇ ਕਿਸੇ ਨੇ ਇਸ ਬਾਰੇ ਆਪਣੀ ਚੁੱਪੀ ਨਹੀਂ ਤੋੜੀ, ਕਿਸੇ ਨੇ ਇਸ ਬਾਰੇ ਕੋਈ ਗੱਲ ਨਹੀਂ ਕੀਤੀ, ਜਿਸ ਤੋਂ ਜ਼ਾਹਰ ਹੁੰਦਾ ਕਿ ਕਾਂਗਰਸ ਧੁਰੋਂ ਹੀ, ਭਾਵੇਂ ਉਹਨਾਂ ਦੇ ਲੀਡਰ ਕੋਈ ਵੀ ਹੋਣ, ਉਹ ਸਾਰੇ ਪੰਜਾਬ ਦੇ ਵਿਰੋਧੀ ਬਣ ਕੇ ਬੈਠੇ ਹੋਏ ਨੇ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜੇ ਹਾਂ ਤੇ ਪੰਜਾਬ ਦੇ ਨਾਲ ਕੋਈ ਜਿਹੜਾ ਧੱਕਾ ਉਹ ਨਹੀਂ ਹੋਣ ਦੇਵਾਂਗੇ। ਜਿਹੜਾ ਇਹ ਬੋਝ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਬੋਝ ਨੂੰ ਅਸੀਂ ਬਿਲਕੁਲ ਵੀ ਕਤਈ ਬਰਦਾਸ਼ਤ ਨਹੀਂ ਕਰਾਂਗੇ ਤੇ ਹਰ ਤਰ੍ਹਾਂ ਦਾ ਹੀਲਾ ਜਿਹੜਾ ਉਹ ਅਸੀਂ ਅਪਣਾਵਾਂਗੇ। Thank you.
ਤੇ ਪਹਿਲਾਂ ਵੀ ਦੋ ਹਜ਼ਾਰ ਤੇਈ ਚ ਵੀ ਕੁਛ ਇੱਦਾਂ ਦਾ ਸੈਸ ਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ?
ਹਾਂ, ਵਾਟਰ ਸੈਸ ਲਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ,
ਹਾਂਜੀ।
ਤੇ ਹੁਣ ਵਾਟਰ ਸੈਸ ਹੈ ਆਪ ਹੀ ਬਣਾ ਲਿਆ ਤੀ, ਹੁਣ ਪਾਣੀ ਨੂੰ ਉੱਥੇ ਰੋਕ ਕੇ ਖੜਾ ਲੈਣ, ਇਹ ਪਾਣੀ ਤੇ ਨੀਚੇ ਵੱਲ ਨੂੰ ਹੀ ਆਉਣਾ ਆ। ਹੁਣ ਹੜ੍ਹਾਂ ਦੇ ਸਮੇਂ ਤੇ ਜਿਹੜੀ ਸਭ ਤੋਂ ਜ਼ਿਆਦਾ ਮਾਰ ਪਈ ਉਹ ਹਿਮਾਚਲ ਦੀ ਤੇ ਜੰਮੂ ਕਸ਼ਮੀਰ ਦਾ ਜਿਹੜਾ ਪਾਣੀ ਸੀ ਸਾਰਾ ਨੀਚੇ ਨੂੰ ਆਇਆ, ਉਹਦੇ ਕਰਕੇ ਵੱਡੀ ਮਾਰ ਸਾਨੂੰ ਪਈ ਹੈ। ਉੱਚ ਦਰਿਆ ਦੇ ਵਿੱਚ ਬੜਾ ਪਾਣੀ ਆਇਆ, ਅਸੀਂ ਤਾਂ ਕਿਸੇ ਨੂੰ ਨਹੀਂ ਕਿਹਾ ਕਿ ਪਾਣੀ ਤਾਂ ਨੀਚੇ ਵਾਲੇ ਪਾਸੇ ਨੂੰ ਹੀ ਚੱਲਣਾ। ਹੁਣ ਇਹ ਤਾਂ ਪਿੱਛੇ ਇਸ ਤੇ ਸੈਸ ਮੰਗਦੇ ਸੀ, ਐਡੇ ਵੱਡੇ ਨੁਕਸਾਨ ਹੋਏ, ਅਸੀਂ ਚੁੱਪ ਕੀਤੇ ਬੈਠੇ ਹਾਂ। ਸੋ ਇਸ ਕਰਕੇ ਵਾਟਰ ਸੈਸ ਜਿਹੜਾ ਲਾਇਆ ਸੀ ਉਹਦੇ ਵਿੱਚ ਉਹ ਰੱਦ ਹੋਇਆ, ਬਕਾਇਦਾ ਕੋਰਟ ਨੇ ਰੱਦ ਕੀਤਾ।
ਸੋ ਦੱਸ ਦਈਏ ਕਿ ਬੀਬੀਐਮ ਦਾ ਜਿਹੜਾ ਮੁੱਦਾ ਕਾਫੀ ਗਰਮਾਇਆ ਹੋਇਆ ਕਾਫੀ ਸਮੇਂ ਤੋਂ, ਪਰ ਹੁਣ ਜੋ ਹਿਮਾਚਲ ਸਰਕਾਰ ਦੇ ਵੱਲੋਂ ਹਾਲ ਦੇ ਵਿੱਚ ਇਹ ਫੈਸਲਾ ਲਿਆ ਜਾ ਰਿਹਾ, ਇਸ ਦਾ ਵਿਰੋਧ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਗਿਆ। Bureau report, Azad Soch.